ਭਾਈ ਰੁਜੀ ਦਾ ਖਾਲਸਾ ਮਾਹੀ ਰੁਜੀ ਕੀ ਫਤਿਹ ਸੰਗਤ ਜੀ ਪਹਿਲਾ ਵੀਡੀਓ ਦੇਖਦੇ ਆ ਭਾਈ ਸਰਬਜੀਤ ਸਿੰਘ ਜੀ ਦੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇੱਕ ਚੰਗਾ ਵਿਚਾਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਆਓ ਵੀਡੀਓ ਸ਼ੁਰੂ ਕਰੀਏ ਵੀਡੀਓ ਦੇਖੀ ਹੋਣੀ ਹੈ ਭਾਈ ਸਰਬਜੀਤ ਸਿੰਘ ਜੀ ਦਾ ਦੀਵਾਨ ਤੁਸੀਂ ਸੁਣਿਆ ਹੈ ਅੰਗਰੇਜ਼ੀ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲੱਗ ਰਿਹਾ ਸੀ ਤੇ ਤੁਸੀਂ ਪਹਿਲੀ ਵਾਰ ਸੁਣਿਆ ਹੋਵੇਗਾ ਸ਼ਾਇਦ ਇਕ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਸੀਂ ਪਹਿਲਾਂ ਵੀ ਕਦੀ ਅੰਗਰੇਜ਼ੀ ਵਿੱਚ ਵਿਵਾਨ ਸੁਣਿਆ ਭਾਈ ਸਾਹਿਬ ਜੀ ਦਾ ਇਹ ਵਿਸ਼ੇ ਵਿੱਚ ਆਪਣਾ ਕਮੈਂਟ ਜਰੂਰ ਕਰਿਓ ਤੇ ਆਪਣੇ ਵਿਚਾਰ ਵੀ ਜਰੂਰ ਤੇ ਆ ਜੇ ਤੇ ਵੀਡੀਓ ਨੂੰ ਸ਼ੇਅਰ ਕਰਿਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇੱਕ ਚੰਗਾ ਵਿਚਾਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਵਾਈਲੂ ਜੀ ਦਾ ਖਾਲਸਾ ਵਾਈਲੂ ਜੀ ਕੀ ਫਤਿਹ ਹੁਣ ਮੰਨ ਲਓ ਇੱਕ ਬੰਦਾ ਡਾਕਟਰ ਬਣ ਗਿਆ ਜੀ ਉਹਦੇ ਪੱਲੇ ਸੱਚ ਹੋਏਗਾ ਉਹ ਮਰੀਜ਼ ਵਿੱਚੋਂ ਇਨਸਾਨ ਵੇਖੇਗਾ ਉਹ ਵਪਾਰ ਨਹੀਂ ਕਰੇਗਾ ਉਹ ਗੁਰਦੇ ਕੱਢ ਕੇ ਨਹੀਂ ਵੇਚੇਗਾ ਉਹ ਧੰਦਾ ਨਹੀਂ ਕਰੇਗਾ ਉਹ ਮਰੇ ਹੋਏ ਬੰਦੇ ਨੂੰ ਆਕਸੀਜਨ ਲਾ ਕੇ ਬਿੱਲ ਨਹੀਂ ਬਣਾਏਗਾ ਉਹ ਕਹੇਗਾ ਪਰਿਵਾਰ ਨੂੰ ਦੱਸੇਗਾ ਸੱਚ ਅੱਜ ਹੋ ਰਿਹਾ ਸਮਾਜ ਇਹ ਬੜਿਆਂ ਥਾਂਵਾਂ ਤੇ ਜਿੱਥੇ ਬੰਦਾ ਰਾਤ ਚੜ੍ਹਾਈ ਕਰ ਗਿਆ ਪਤਾ ਵੀ ਇਸ ਪਰਿਵਾਰ ਦੇ ਕੋਲ 4 ਪੈਸੇ ਹੈਗੇ ਨੇ ਵੈਂਟੀਨੇਟਰ ਤੇ ਪਾ ਕੇ ਆਕਸੀਜਨ ਦੇ ਕੇ ਉਹਨੂੰ ਬਿੱਲ ਬਣਾਈ ਜਾਣਾ ਤੇ ਇਹ ਵੀ ਕਹਾਣੀ ਬਣਾਉਣੀ ਅਸੀਂ ਦੂਜੀ ਸਟੇਟ ਵਿੱਚੋਂ ਮਾਹਰ ਡਾਕਟਰ ਬੁਲਾ ਰਹੇ ਹਾਂ ਜੀ ਪਲੇਨ ਦਾ ਖਰਚਾ ਲੱਗੇਗਾ ਚੈੱਕ ਅਪ ਹੋਏਗਾ ਜੇ ਮਰੀਬ بچਾਉਣਾ ਚਾਹੁੰਦੇ ਹੋ ਤੇ ਠੀਕ ਹੈ ਤੁਸੀਂ ਆਪ ਸਿਆਣੇ ਹੋ ਪਰਿਵਾਰ ਦਾ ਕੋ ਬਹੁਤ ਪਿਆਰਾ ਜੀ ਹਸਪੀਟਲ ਵੈਲਟਰੀ ਡਿਟਰ ਤੇ ਜ਼ਿੰਦਗੀ ਤੇ ਮੌਤ ਦੇ ਦਰਮਿਆਨ ਜੰਗ ਲੜ ਰਿਹਾ ਹੋਵੇ ਕਿਹੜਾ ਬੰਦਾ ਕਹੇਗਾ ਜੀ ਮੈਂ ਪੈਸੇ ਨਾ ਖਰਚਾਂ ਬੰਦਾ ਤੇ ਆਪਣੀ ਜ਼ਮੀਨ ਗਿਰਵੀ ਰੱਖ ਕੇ ਵੀ ਕਹੇਗਾ ਜੀ ਮੇਰੀ ਮਾਂ ਹੈ ਮੇਰਾ ਭਰਾ ਹੈ ਮੇਰਾ ਪੁੱਤ ਹੈ ਜਿਨੇ ਇੰਨੀ ਸਾਡੇ ਲਈ ਮਿਹਨਤ ਕੀਤੀ ਅਸੀਂ ਜੇ 50 ਹਜ਼ਾਰ ਲੱਖ 2 ਲੱਖ ਖਰਚਾ ਹਾਂ ਦਾ ਦੇਣ ਨੂੰ ਤੇ ਪਤਾ ਹੈ ਡਾਕਟਰ ਨੂੰ ਕਿ ਮਰੀਜ਼ ਦਮ ਤੋੜ ਚੁੱਕਾ ਹੈ ਉਹਨਾਂ ਦੇ ਸਟਾਫ ਨੂੰ ਪਤਾ ਹੈ ਵੀ ਦਮ ਤੋੜ ਚੁੱਕਾ ਹੈ ਪਰ ਦੱਸ ਦਿੱਤਾ ਤੇ ਪੈਸੇ ਨਹੀਂ ਨਿਕਲਣੇ ਜੇਬ ਚ ਜੇ ਦੱਸ ਦਿੱਤੀ ਇਹ ਗੱਲ ਅਸੀਂ ਤੇ ਉਹਨਾਂ ਨੇ ਪੈਸੇ ਨਹੀਂ ਦੇਣੇ ਇਹ ਤੇ ਫਿਲਮਾਂ ਵੀ ਬਣ ਗਈਆਂ ਹੁਣ ਇਹਨਾਂ ਗੱਲਾਂ ਤੇ ਫਿਲਮਾਂ ਵੀ ਬਣ ਗਈਆਂ ਵਕੀਲ ਬਣਨਾ ਮਾੜੀ ਗੱਲ ਹੈ ਪਰ ਜੇ ਵਕੀਲ ਨੂੰ ਪਹਿਲਾਂ ਪਤਾ ਹੋਵੇ ਕਿ ਇਹਨਾਂ ਸੱਚੀ ਦਾਜ ਪਿਛੇ ਧੀ ਨੂੰ ਸਾੜਿਆ ਇਹਨਾਂ ਸੱਚੀ ਤੰਗ ਕੀਤਾ ਧੀ ਨੂੰ ਜਾਂ ਸੱਚੀ ਇਹਨਾਂ ਲੜਕੀ ਵਾਲਿਆਂ ਨੇ ਲੜਕੇ ਵਾਲਿਆਂ ਦਾ ਜਿਨਾਹ ਰਾਮ ਕੀਤਾ ਹਰ ਥਾਂ ਤੇ ਲੜਕੀ ਪਰਿਵਾਰ ਵਾਲੇ ਵੀ ਸਹੀ ਨਹੀਂ ਹੁੰਦੇ ਤੇ ਹਰ ਥਾਂ ਤੇ ਲੜਕੇ ਪਰਿਵਾਰ ਵਾਲੇ ਵੀ ਸਹੀ ਨਹੀਂ ਹੁੰਦੇ ਪਰ ਵਕੀਲ ਨੂੰ ਤੇ ਪਤਾ ਲੱਗ ਗਿਆ ਨਾ ਮੋਟੀ ਫੀਸ ਲੈ ਕੇ ਤੇ ਜਿਨ੍ਹਾਂ ਨੇ ਤੇਲ ਪਾ ਕੇ ਸਾੜੀ ਹੁੰਦੀ ਹੈ ਉਹਨਾਂ ਨੂੰ ਬਰੀ ਕਰਾ ਦਿੰਦਾ ਹੈ ਜਿਨ੍ਹਾਂ ਵਿਚਾਰਿਆਂ ਨੇ ਆਪਣਾ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਤੇਲ ਪਾ ਕੇ ਸਾੜੀ ਉਹਨਾਂ ਨੂੰ ਬਰੀ ਕਰਾ ਦਿੱਤਾ ਉਹ ਆਪਣੀ ਧੀ ਦੀ ਜ਼ਿੰਦਗੀ ਤੋਂ ਵੀ ਹੱਥ ਧੋ ਬੈਠੇ ਤੇ ਕਿੰਨਾ ਸ਼ਰਮਾਇਆ ਵੀ ਲੱਗਿਆ ਪਰ ਇੱਕ ਬੰਨੇ ਵਕੀਲ ਸਰਦਾਰ ਜਸਵੰਤ ਸਿੰਘ ਖਾਲੜੇ ਵਰਗੇ ਵੀ ਹੈਗੇ ਸੀ ਜਿਨ੍ਹਾਂ ਨੇ ਆਪਣਾ ਸਾਰਾ ਕੁਝ दांव ਤੇ ਲਾ ਦਿੱਤਾ ਸਿਰ ਤੁਹਾਡਾ ਨਾਲ ਸਾਂਝਾ ਕਰਨ ਦਾ ਮਤਲਬ ਹੈ ਇੰਨਾ ਕੰਟਰੀਆਂ ਜਿਹੜੇ ਪੜ੍ਹੇ ਲਿਖੇ ਬੱਚੇ ਨੇ ਛੇਤੀ ਕੀਤੇ ਕਿਸੇ ਨਾਲ ਧੋਖਾ ਨਹੀਂ ਕਰਨਗੇ ਕਿਉਂਕਿ ਤੁਸੀਂ ਆਪ ਸਿਆਣੇ ਹੋ ਜਦੋਂ ਤੁਹਾਡੇ ਵਰਗੇ ਪਰਵਾਰਾਂ ਵਿੱਚ ਬੈਠੀ ਜੋ ਦੱਸਦੇ ਨੇ ਭਾਵੇਂ ਉਹ ਕੈਨੇਡਾ ਦੀ ਗੱਲ ਐ ਭਾਵੇਂ ਅਮਰੀਕਾ ਦੀ ਗੱਲ ਐ ਭਾਵੇਂ ਜਰਮਨ ਦੀ ਗੱਲ ਐ ਭਾਵੇਂ ਯੂਰਪ ਕੰਟਰੀਆਂ ਜਿੱਥੇ ਵੀ ਵਿਦੇਸ਼ ਵਿੱਚ ਸਾਡਾ ਕੋਈ ਪਰਿਵਾਰ ਵਸਦਾ ਹੈ ਇਹਨਾਂ ਨੇ ਸਿਸਟਮ ਐਸਾ ਬਣਾਤਾ ਵੀ ਬੇਈਮਾਨੀ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਜਿੰਨਾ ਪੜਨਾ ਐ ਤੇ ਸਮਾਜ ਦਾ ਭਲਾ ਕਰਨਾ ਐ ਵੈਸੇ ਪੰਜਾਬ ਦੇ ਸਕੂਲਾਂ ਦੇ ਬਾਹਰ ਇੱਕ ਲਾਈਨ ਲਿਖੀ ਹੁੰਦੀ ਸੀ ਅੱਜ ਤੋਂ ਕਈ ਸਾਲ ਪਹਿਲਾਂ ਹੁਣ ਨਹੀਂ ਹੈਗੀ ਪੜਨ ਲਈ ਆਓ ਤੇ ਸੇਵਾ ਲਈ ਜਾਓ ਤੁਸੀਂ ਵੀ ਪੜੀ ਹੋਣੀ ਹੋ ਪਹਿਲਾਂ ਲਿਖੀ ਹੁੰਦੀ ਸੀ ਨਾ ਜੀ ਪੜਨ ਲਈ ਆਓ ਬੋਲੋ ਜੀ ਉਹ ਉਹ ਇਹ ਕਹਿੰਦੇ ਸੀ ਵੀ ਤੁਸੀਂ ਹੁਣ ਆਉਣਾ ਪੜਨ ਵਾਸਤੇ ਆ ਪਰ ਜਦੋਂ ਇਥੋਂ ਪੜ ਕੇ ਜਾਓ ਮੁੜ ਕੇ ਸਮਾਜ ਦੀ ਸੇਵਾ ਕਰਨੀ ਤੇ ਸੇਵਾ ਵੀ ਹੈ ਹੁਣ ਜ਼ਰੂਰੀ ਨਹੀਂ ਡਾਕਟਰ ਆਣ ਕੇ ਗੁਰਦੁਆਰੇ ਭਾਂਡੇ ਮਾਂਜੇ ਤੇ ਉਹਦੀ ਇਹ ਸੇਵਾ ਜੇ ਉਹ ਮਰੀਜ਼ ਦਾ ਸਹੀ ਇਲਾਜ ਕਰੇ ਤੇ ਵੀ ਉਹਦੀ ਸੇਵਾ ਜ਼ਰੂਰੀ ਨਹੀਂ ਵਕੀਲ ਜੱਜ ਆਣ ਕੇ ਇਸ ਗੁਰਦੁਆਰੇ ਭਾਂਡੇ ਮਾਂਜੇ ਤੇ ਇਹੋ ਹੀ ਉਹਦੀ ਸੇਵਾ ਜੇ ਉਹ ਜੇ ਸੌਦੇ ਤੇ ਬੈਠਾ ਸਹੀ ਇਨਸਾਫ ਕਰੇ ਨਾ ਇਨਸਾਫ ਕਰੇ ਨਾਨਕ ਚੁੜੀਆਂ ਸੁਚੀਆਂ ਜੇਪ ਭਰ ਜਾਣੇ ਕੋਈ ਸੁਰਤੇ ਚੁੜੀ ਗਿਆਨ ਕੀ ਜੋਗੀ ਕੱਜਤ ਹੋਏ ਰਾਜੇ ਚੁੜੀ ਨਿਆਮ ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਹਰ ਪਹਿਲੂ ਤੋਂ ਸਾਨੂੰ ਗਿਆਨ ਦਿੱਤਾ ਜਿਵੇਂ ਰਾਜਾ ਪੁਰਾਣੇ ਸਮੇਂ ਦੇ ਜਿਵੇਂ ਅੱਜ ਦੇ ਸਮੇਂ 'ਚ ਕੋਈ ਕੋਈ ਮੰਤਰੀ ਬਣਦਾ ਨਾ ਸੌ ਚੋਕ ਸਮਾਗਮ ਹੁੰਦਾ ਹੈ ਜਿੱਥੇ ਉਹਨੂੰ ਕਮਿਟਮੈਂਟ ਹੁੰਦੀ ਵੀ ਮੈਂ ਇਸ ਅਹੁਦੇ ਨੂੰ ਵਫਾਦਾਰੀ ਨਾਲ ਨਿਭਾਵਾਂਗਾ ਪੁਰਾਣੇ ਸਮੇਂ ਦੇ ਵਿੱਚ ਵੀ ਜਦੋਂ ਕੋਈ ਰਾਜਾ ਬਣਦਾ ਸੀ ਉਹਨੂੰ ਇੱਕ ਸੌ ਪੁਆਈ ਜਾਂਦੀ ਸੀ ਕਿ ਹੁਣ ਤੂੰ ਅਜ ਰਾਜ ਗੱਦੀ ਦਾ ਮਾਲਕ ਬਣ ਲੱਗਾ ਤੂੰ ਇਨਸਾਫ ਕਰੀ ਤੇ ਮਹਾਰਾਜ ਨੇ ਪਤਾ ਬਣ ਚ ਕੀ ਸ਼ਜੋਰ ਤੇ ਰਾਜੇ ਚੁਲੀ ਨਿਆਮ ਕੀ ਰਾਜੇ ਨੂੰ ਪਾਣੀ ਦੀਆਂ ਚੁੜੀਆਂ ਭਰਨ ਦੀ ਲੋੜ ਨਹੀਂ ਤੂੰ ਦੁਨੀਆਂ ਨਾਲ ਇਨਸਾਫ ਕਰੀ ਤੇਰੀ ਇਹੋ ਹੀ ਸੌ ਚੁੱਕ ਸਮਾਗਮ ਹੈ ਤੇਰੇ ਵਾਸਤੇ ਤੂੰ ਇਨਸਾਫ ਕਰੀ ਇਨਸਾਫ ਦੇ ਵਿੱਚ ਇਹ ਨਾ ਵੇਖੀਂ ਕਿ ਤੇਰਾ ਪਰਿਵਾਰ ਜੇ ਕਸੂਰਵਾਰ ਹੈ ਉਹਨੂੰ ਤੂੰ ਉਹਦਾ ਲਿਹਾਜ਼ ਕਰ ਦੇਵੇਂ ਤੇ ਜੇ ਕੋਈ ਦੂਜਾ ਬੰਦਾ ਜਿਹਦੇ ਨਾਲ ਤੇਰੀ ਬਣਦੀ ਨਹੀਂ ਉਹ ਬੇਕਸੂਰ ਹੈ ਤੇ ਉਹਨੂੰ ਤੂੰ ਸਜ਼ਾ ਸੁਣਾ ਦੇਵੇਂ ਇਹੋ ਕੁਝ ਹੋਇਆ ਅੱਜ ਸਾਡੇ ਨਾਲ ਤਾਂ ਬੇਨਤੀ ਕਰੀ ਦੀਏ ਗੁਰੂ ਕੇ ਪਿਆਰਿਓ ਆਪਣੀਆਂ ਧੀਆਂ ਨੂੰ ਆਪਣੇ ਪੁੱਤਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਰਥਾਂ ਤੋਂ ਜਾਣੂ ਕਰਾਓ ਤੁਹਾਡਾ ਬੱਚਾ ਕਿਸੇ ਵੀ ਅਹੁਦੇ ਤੇ ਜਾਏਗਾ ਨਾ ਉਹਦੀਆਂ ਜੜਾਂ ਗੁਰੂ ਦੇ ਸ਼ਬਦ ਨਾਲ ਜੁੜੀਆਂ ਹੋਣਗੀਆਂ ਉਹਦੀ ਐਜੂਕੇਸ਼ਨ ਸ਼ਾਂ ਕਰੇਗੀ ਫਿਰ ਪਹਿਲੋਂ ਦੇ ਜੜ ਅੰਦਰ ਜੰਮੇ ਤਾਂ ਉੱਪਰ ਹੋਵੇ ਸ਼ਾਂ ਉਹੋ ਹੀ ਦਰਖਤ ਸ਼ਾਂ ਕਰਦਾ ਤੇ ਉਹ ਕੁਝ ਸਾਡੇ ਨਾਲ ਵਾਪਰੇ ਜਿਹੜੇ ਪੜ੍ਹੇ ਲਿਖੇ ਲੋਕ ਸੀ ਉਹ ਵੀ ਉਹਨਾਂ ਦੀ ਬੋਲੀ ਬੋਲਣ ਲੱਗ ਪਈ ਕਿਉਂਕਿ ਉਹਨਾਂ ਨੇ ਪੜ੍ਹਾਈ ਹੈ ਕਿ ਅੱਜ ਵੀ ਹੈਗਾ ਜੀ ਅੱਜ ਵੀ ਬਹੁਤ ਲੋਕ ਤੁਹਾਡੇ ਵਿੱਚ ਹੀ ਛੱਡੇ ਹੋਏ ਨੇ ਪਤਾ ਹੀ ਨਹੀਂ ਆਪਾਂ ਨੂੰ ਲੱਗਦਾ ਵੀ ਕਿਹੜਾ ਬੰਦਾ ਕਿਹਦੀ ਬੋਲੀ ਬੋਲ ਜਾਂਦਾ ਹੈ ਤੇ ਕਈ ਵਾਰੀ ਉਹ ਚੰਗੇ ਭਲੇ ਗੁਰਦੁਆਰਾ ਸਰ ਦੇ ਚੰਗੇ ਪ੍ਰਬੰਧ ਕਰਨ ਵਾਲਿਆਂ ਨੂੰ ਚੰਗੇ ਪ੍ਰਚਾਰਕਾਂ ਨੂੰ ਰਾਗੀਆਂ ਨੂੰ ਉਹ ਏਜੰਸੀਆਂ ਦੇ ਬੰਦੇ ਕਹਿ ਦਿੰਦੇ ਆਸਤ ਵਿੱਚ ਹੁੰਦੇ ਉਹ ਆਪ ਹੁੰਦੇ ਉਹ ਆਪ ਕਿਉਂ ਕਿਉਂਕਿ ਉਹਨਾਂ ਦੀ ਜੌਬ ਹੈ ਉਹਨਾਂ ਨੇ ਉਹੋ ਜੀ ਪੱਗ ਵਧਦੀ ਹੋਏਗੀ ਉਹੋ ਜਾਂ ਤੁਹਾਡੇ ਵਿੱਚ ਰੂਪ ਧਾਰਨ ਕੀਤਾ ਹੋਏਗਾ ਤੇ ਪੜ੍ਹਾਈ ਕਾਦੀ ਕੀਤੀ ਪਹਿਲਾਂ ਆਪਣੇ ਜਾਤ ਭਰਾਵਾਂ ਨੂੰ ਪਸਾਉਣ ਦੀ ਪੜਾਈ ਕੀਤੀ ਹੁੰਦੀ ਹੈ। ਉਹਨਾਂ ਨੂੰ ਟ੍ਰੇਨਿੰਗ ਦੇ ਕੇ ਛੱਡਿਆ ਹੁੰਦਾ। ਉਹਨੂੰ ਸਮਝਾਇਆ ਹੁੰਦਾ ਕਿ ਤੁਸੀਂ ਜਾਣਾ ਉਹਨਾਂ ਵੇਚੀ ਆ, ਬਹਿਣਾ ਵੀ ਉਹਨਾਂ ਵੇਚੀ ਆ, ਦੇਖ ਵੀ ਲੈਣੀ ਆ। ਜਕਾਰਾ ਵੀ ਲਾਉਣਾ ਤੇ ਨਾਹਰਾ ਵੀ ਲਾਉਣਾ। ਪਰ ਤੁਹਾਨੂੰ ਅਸੀਂ ਕੁਝ ਵੀ ਨਹੀਂ ਕਹਿਣਾ। ਕਿਉਂਕਿ ਤੁਸੀਂ ਸਾਡੇ ਬੋਲੋ ਜੀ ਆਪਣੇ ਆ। ਪਰ ਤੁਹਾਡੇ ਜਕਾਰੇ ਤੇ ਨਾਹਰੇ ਲਾਉਣਾ ਅਸੀਂ ਜਸਟੀਫਾਈ ਕਰ ਲੈਣਾ। ਇਦਾਂ ਪਤਾ ਲੱਗ ਜਣਾ ਵੀ ਇਹਦੇ ਵਿੱਚ ਕਿਹੜੇ ਹੈਗੇ ਜਿਹੜੇ ਇਸ ਲਹਿਰ ਦੇ ਤੁਰਨ ਵਾਲੇ ਤੁਹਾਨੂੰ ਅਸੀਂ ਛੱਡਣਾ ਨਹੀਂ ਤਾਂ ਹੀ ਤੁਸੀਂ ਵੇਖ ਲਓ ਹੁਣ ਤੁਸੀਂ ਸਮਝ ਗਏ ਮੈਂ ਕਹਿਣਾ ਕੀ ਚਾਹਣਾ ਅੱਜ ਤੱਕ ਸੜਾ ਨੁਕਸਾਨ ਹੀ ਹੋਇਆ ਅਸੀਂ ਪਛਾਣ ਨਹੀਂ ਸਕੇ ਆਪਣੇ ਆਪ ਨੂੰ ਕੌਣ ਸੀ ਉਹ ਲੋਕ 86 ਚ ਵੀ ਹੁਕਮ ਚ ਹੋ ਰਿਹਾ ਬਹੁਤ ਸੀ ਜਿਹੜੇ ਆਪਣੇ ਭਰਾਵਾਂ ਦੀਆਂ ਲਾਸ਼ਾਂ ਦੇ ਉੱਤੇ ਪੈਰ ਰੱਖ ਕੇ ਤੇ ਹੱਥ ਖੜੇ ਕਰਕੇ ਬਾਹਰ ਆ ਗਏ ਆਪਣੇ ਭਰਾਵਾਂ ਦੀਆਂ ਲਾਸ਼ਾਂ ਤੇ ਪੈਰ ਰੱਖ ਕੇ ਹੱਥ ਖੜੇ ਕਰਕੇ ਬਾਹਰ ਆ ਗਏ ਕਿੱਥੇ ਨੇ ਆਜੋ ਉਨ੍ਹਾਂ ਵਿੱਚੋਂ ਤੁਹਾਨੂੰ ਕੋਈ ਅਕਾਲੀਆਂ ਦੀ ਗੱਡੀ 'ਚ ਬੈਠਾ ਨਜ਼ਰ ਆਊਗਾ ਕੋਈ ਕਾਂਗਰਸ ਦੀ ਗੱਡੀ 'ਚ ਬੈਠਾ ਨਜ਼ਰ ਆਊਗਾ ਕੋਈ ਭਾਜਪਾ ਦੀ ਗੱਡੀ 'ਚ ਬੈਠਾ ਨਜ਼ਰ ਆਊਗਾ ਤੇ ਕੋਈ ਝੜਵਾਲਿਆਂ ਦੀ ਗੱਡੀ 'ਚ ਬੈਠਾ ਨਜ਼ਰ ਆਊਗਾ ਇਹ ਗੱਲ ਅੱਜ ਬਹੁਤ ਘੱਟ ਸਾਡੇ ਵੀਰ ਬੋਲਣ ਤੇ ਸਮਝਣ ਨੂੰ ਤਿਆਰ ਨੇ ਕਿਉਂਕਿ ਅਸੀਂ ਗਰਜਾਂ ਦੇ ਮਾਰੇ ਹਾਂ ਜੀ ਗੁੱਸਾ ਨਾ ਮਨਾਇਓ ਰੋਟੀ ਦਾਲ ਤੋਂ ਗੱਲ ਸਾਡੀ ਅੱਗੇ ਨਹੀਂ ਜਾ ਰਹੀ ਬੰਦਾ ਕਹਿੰਦਾ ਖਾਓ ਆਪਾਂ ਕੀ ਲੈਣਾ ਇੱਥੇ ਜਿਨ੍ਹਾਂ ਦੇ ਘਰ ਧਰਮੀ ਫੌਜੀ ਬੈਰਕਾਂ ਛੱਡ ਕੇ ਆ ਗਏ ਡਾਮਿਆਂ ਨੂੰ ਕਿਸੇ ਨੇ ਪੁੱਛਿਆ 84 ਦੇ ਵਿੱਚ 84 ਵਿੱਚ ਧਰਮੀ ਫੌਜੀ ਜਿਹੜੇ ਆਪਣੇ ਬੈਰਕਾਂ ਛੱਡ ਕੇ ਆ ਗਏ ਜਿਨ੍ਹਾਂ ਨੂੰ ਜਿਹੜੇ ਅੱਜ ਨੌਕਰੀਆਂ ਕਰਦੇ ਨੇ ਪੈਨਸ਼ਨਾਂ ਮਿਲਦੀਆਂ ਉਹਨਾਂ ਨੂੰ ਚੁੱਲਿਆਂ ਦੇ ਵਿੱਚ ਕਾਹੋ ਗਿਆ ਪਿਆ ਉਹਨਾਂ ਦੇ ਬੱਚੇ ਤੇ ਪਰਿਵਾਰ ਲਾਂਹ ਤਾਂ ਪਾਉਂਦੇ ਹੁੰਦੇ ਨੇ ਕਿਤੇ ਸਾਡੀ ਵੀ ਪੈਨਸ਼ਨ ਆਉਂਦੀ ਹੁੰਦੀ ਤੁਹਾਡੇ ਵੀ ਚਾਰ ਪੈਸੇ ਹੁੰਦੇ ਅਸੀਂ ਵੀ ਕਿਸੇ ਚੰਗੇ ਸਕੂਲ 'ਚ ਪੜ ਲੈਂਦੇ ਪਰ ਗੁਸਾ ਨਾ ਮਨਾਇਓ ਉਹਨਾਂ ਦੇ ਨਾਂ ਤੇ ਗੁਰਾਈਆਂ ਬਹੁਤ ਕੀਤੀਆਂ ਗਈਆਂ ਉਹਨਾਂ ਦੇ ਨਾਂ ਤੇ ਵੱਡੇ ਵੱਡੇ ਫੰਡ ਬਹੁਤ ਇਕੱਠੇ ਕੀਤੇ ਗਏ ਕਈਆਂ ਨੇ ਪਚਾਏ ਵੀ ਪਰ ਸਾਰੇ ਪਹੁੰਚੇ ਨਹੀਂ ਪਿਆ ਰਹੇ ਬਹੁਤ ਫੰਡ ਵਿੱਚੋਂ ਸ਼ਿਕਾਇਤ ਤੇ ਸ਼ਿਕਾਇਤ ਵੀ ਗਏ ਕਿਹਨਾਂ ਨੇ ਸ਼ਿਕਾਇਤ ਤੇ ਸ਼ਿਕਾਇਤ ਕੌਣ ਨੇ ਪਛਾਣਿਓ ਜੀ ਅਸੀਂ ਹੁਣ ਸਾਰਿਆਂ ਦੀ ਗੱਲ ਤੇ ਕਰਨੀ ਨਹੀਂ ਕਿਉਂਕਿ ਮੈਨੂੰ ਤੇ 25-30 ਸਾਲ ਹੋ ਗਏ ਇਹਨਾਂ ਲੋਕਾਂ ਦਾ ਵਿਰੋਧ ਦਾ ਸਾਹਮਣਾ ਕਰਦਿਆਂ ਦਾ ਪਰ ਆਖਰੀ ਦਮ ਤੱਕ ਜਿੰਦੋਂ ਤੱਕ ਸਾਹ ਵਾ ਅਸੀਂ ਆਪਣੀ ਗੱਲ ਕਰਦੇ ਰਵਾਂਗੇ ਜਗੋ ਸचेਤੋ ਬਹੁਤ ਮਰਵਾਲੇ ਆਪਣੇ ਪੁੱਤਤੀ ਅਸੀਂ ਜੇ ਹੁਣ ਰੋਟੀ ਖਾਣ ਲੱਗੇ ਨੇ ਇਹਨਾਂ ਨੂੰ ਸਮਝਣ ਦਿਓ ਸ਼ਬਦ ਗੁਰੂ ਨਾਲ ਜੋੜੋ ਅਸੀਂ ਹਲੇ ਮੀਰਾ ਜੀ ਦੇ ਹਾਂ ਹਾਂ ਮੀਆਂ ਲੇਮੀ ਰਾਜ ਹੋਣਾ ਚਾਹੀਦਾ ਪਰ ਰਾਜ ਉਹ ਜਿਹਦਾ 베ਸ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਹੋ ਜਿਹਦੀਆਂ ਜੜਾਂ ਧਰਮ ਨਾਲ ਤੇ ਸੱਚ ਨਾਲ ਜੁੜੀਆਂ ਹੋਣ ਸਾਡੇ ਬੱਚਿਆਂ ਕੋਲ ਉੱਚ ਕੋਟੀ ਦੀ ਐਜੂਕੇਸ਼ਨ ਹੋਵੇ ਸਾਡੇ ਬੱਚੇ ਪੁੱਤ ਧੀਆਂ ਪੜਨ ਨਹੀਂ ਤੇ ਮੁੜ ਕੇ ਅੱਜ ਵੀ ਮੈਨੂੰ ਯਾਦ ਹੈ ਜਦੋਂ ਮਾਮਾ ਰਹੁੰਦੀਆਂ ਸਨ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਮੈਂਬਰਾਂ ਦੇ ਘਰ ਦੇ ਦਰਵਾਜ਼ੇ ਦੀ ਲੱਕੜ ਦੇ ਨਾਲ ਆਪਣੇ ਪਰਿਵਾਰ ਦੇ ਮੈਂਬਰ ਦਾ ਸੰਸਕਾਰ ਕੀਤਾ ਬਾਲਣ ਤੱਕ ਵੀ ਨਹੀਂ ਸੀਗਾ ਉਹਨਾਂ ਕੋਲ ਕਰਦੀਆਂ ਕਿਤਾਬਾਂ ਜੋ ਲਾਇਬ੍ਰੇਰੀ ਜੋ ਪਿਆ ਸੀ ਉਹਦੇ ਨਾਲ ਇਹੋ ਜਿਹੇ ਵੀ ਲੋਕ ਹੈਗੇ ਸੀ ਤੇ ਅਖੌਤੀ ਜੱਥੇਦਾਰ ਉਹਨਾਂ ਬਾਰੇ ਸ਼ਬਦ ਪਤਾ ਕੀ ਬੋਲ ਤੁਸੀਂ ਸੁਖ ਨਾ ਉਹ ਜੱਥੇਦਾਰ ਹੁਣ ਦੁਨੀਆ ਤੇ ਨਹੀਂ ਲਿਆ ਕਹਿੰਦਾ ਬੀਬੀਆਂ ਖੇਖਣ ਕਰਦੀਆਂ ਨੇ ਜਿਨ੍ਹਾਂ ਦੇ ਘਰ ਦੇ ਜੀ ਗਏ ਪੁੱਛ ਕੇ ਉਹਨਾਂ ਨੂੰ ਵੇਖੋ ਨਾ ਜਿਨ੍ਹਾਂ ਦੇ ਪਰਿਵਾਰ ਪੀੜੇ ਗਏ ਜਿਨ੍ਹਾਂ ਨੇ ਪਰਿਵਾਰ ਨੇ ਇਹ ਸੰਤਾਪ ਢਾਇਆ ਹੈ ਜਿਨ੍ਹਾਂ ਨੇ ਕਈ ਕਈ ਸਾਲ ਖੁਸ਼ੀ ਨਹੀਂ ਵੇਖੀ ਅਜੇ ਵੀ ਹੈਗੇ ਨੇ ਪਰਿਵਾਰ ਅਜੇ ਵੀ ਸਮਾਜ ਦੇ ਵਿੱਚ ਪਰ ਸੀ ਸਮਝ ਨਹੀਂ ਪਾਈ ਗੁਰੂ ਕੇ ਪਿਆਰੇ ਪਹਿਲੋਂ ਦੇ ਜੜ ਅੰਦਰ ਜੰਮੇ ਪਹਿਲੇ ਇਸ ਗੱਲ ਨੂੰ ਸਮਝੋ এডਿਕੇਸ਼ਨ ਉਹ ਜਿਹਦੀਆਂ ਜੜਾਂ ਜ਼ਮੀਨ ਨਾਲ ਜੁੜੀਆਂ ਹੋਣ ਸੰਗਾਜੀ ਤੁਸੀਂ ਵੀਡੀਓ ਦੇਖੀ ਹੋਣੀ ਆ ਭਾਈ ਸਰਬਜੀਤ ਸਿੰਘ ਜੀ ਨੇ ਸਾਡੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਥਾ ਦੇ ਮਾਧਿਅਮ ਦੇ ਨਾਲ ਤੁਹਾਨੂੰ ਸਮਝਾਇਆ ਤੁਹਾਨੂੰ ਸਮਝਾਇਆ ਤੇ ਭਾਈ ਸਾਹਿਬ ਜੀ ਨੇ ਇੰਨੇ ਵਧੀਆ ਤਰੀਕੇ ਨਾਲ ਸਮਝਾਇਆ ਦੇ ਤਾਂ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦੇ ਆ ਜੀ ਕਮੈਂਟ ਕਰਕੇ ਪੈਸਾਂ ਜੀ ਬਹੁਤ ਹੀ ਬਦਿਆ ਤਰੀਕੇ ਨਾਲ ਸਮਝਾ ਲਏ ਨੇ ਆਪਣੀ ਕਥਾ ਦੇ ਵਿੱਚ ਤੇ ਹੋਰ ਵੀਡੀਓ ਤੁਹਾਡੇ ਲਈ ਅਸੀਂ ਬਹੁਤ ਜਲ ਲੈ ਕੇ ਆਵਾਂਗੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿਉਂਕਿ ਇਹ ਚੰਗਾ ਵਿਚਾਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ